ਅਮਿਤਾਭ ਬੱਚਨ ਲਿਖਦਾ ਗਾ, ਕਹਿੰਦਾ ਇੱਕ ਵਾਰੀ ਨਾ ਮੈਂ ਹਵਾਈ ਸਫ਼ਰ ਕਰ ਰਿਹਾ ਸੀ। ਹਵਾਈ ਸਫ਼ਰ ਜਦੋਂ ਮੈਂ ਕਰ ਰਿਹਾ ਸੀ, ਕਹਿੰਦਾ ਉਦੋਂ ਮੈਂ ਆਪਦੇ ਕੈਰੀਅਰ ਦੇ ਪੀਕ ਤੇ ਸੀਗਾ, ਜਮਾਂ ਮਤਲਬ ਟੌਪ ਤੇ ਸੀ, ਪੂਰੀ ਚੜ੍ਹਾਈ ਸੀ, ਫਿਲਮਾਂ ਹਿੱਟ ਹੋ ਚੁੱਕੀਆਂ ਸੀ। ਕਹਿੰਦਾ ਹਵਾਈ ਸਫ਼ਰ ਦੇ ਵਿੱਚ ਜਿਹੜੇ ਮੇਰੇ ਨਾਲ ਵਾਲੇ ਯਾਤਰੀ ਸੀ, ਉਹ ਮੈਨੂੰ ਪਹਿਚਾਣ ਰਹੇ ਸੀ ਵੀ ਅਮਿਤਾਭ ਬੱਚਨ ਵੀ ਸਾਡੇ ਨਾਲ ਸਫ਼ਰ ਕਰ ਰਿਹਾ ਗਾ। ਤੇ ਮੇਰੇ ਨਾਲ ਦੀ ਸੀਟ ਤੇ ਵੀ ਕੋਈ ਇੱਕ ਸੱਜਣ ਕਹਿੰਦਾ ਬੈਠਾ ਸੀ, ਆਮ ਉਹਦੇ ਪੈਂਟ ਸ਼ਰਟ ਪਾਈ ਹੋਈ ਸੀਗੀ, ਸਿੰਪਲ ਲੁੱਕ ਦੇ ਵਿੱਚ। ਕਹਿੰਦਾ ਮੈਨੂੰ ਉਹ ਇੱਕ ਮੀਡੀਅਮ ਕਲਾਸ ਤੋਂ ਲੱਗ ਰਿਹਾ ਸੀਗਾ ਵੀ ਜਿਵੇਂ ਹੁੰਦਾ ਗਾ, ਪਰ ਉਹ ਰਿਐਕਸ਼ਨ ਨਹੀਂ ਕਰ ਰਿਹਾ ਸੀ ਕੋਈ। ਕਹਿੰਦਾ ਕੋਈ ਉਹਨੂੰ ਮੇਰੀ ਪਹਿਚਾਣ ਨਹੀਂ ਆਈ ਸੀ ਵੀ ਇਹ ਅਮਿਤਾਭ ਬੱਚਨ ਆ। ਕਹਿੰਦਾ ਮੈਨੂੰ ਅੰਦਰੋਂ ਬੜੀ ਅਜੀਬ ਲੱਗੀ ਗੱਲ ਯਾਰ ਵੀ ਮੈਨੂੰ ਇਹ ਮਤਲਬ ਸਾਰਾ ਜਿਹੜਾ ਜਹਾਜ਼ ਹੈ ਪਹਿਚਾਣ ਰਿਹਾ, ਇਹ ਬੰਦਾ ਕਿਉਂ ਨਹੀਂ ਪਹਿਚਾਣ ਰਿਹਾ? ਕਹਿੰਦਾ ਮੈਂ ਗੱਲ ਸ਼ੁਰੂ ਕਰਨ ਦੇ ਮਕਸਦ ਨਾਲ ਉਹਦੇ ਵੱਲ ਦੇਖ ਕੇ ਮੁਸਕਰਾਇਆ, ਉਹਨੇ ਵੀ ਅੱਗੋਂ ਮਤਲਬ ਮੁਸਕਰਾਹਟ ਦਿੱਤੀ, ਹੈਲੋ ਕੀਤੀ, ਗੱਲਾਂ ਸ਼ੁਰੂ ਹੋਈਆਂ। ਤੇ ਕਹਿੰਦਾ ਮੈਂ ਗੱਲਾਂ ਗੱਲਾਂ 'ਚ ਉਹਨੂੰ ਦੱਸਿਆ ਕਿ ਮੈਂ ਫਿਲਮ ਇੰਡਸਟਰੀ 'ਚ ਕੰਮ ਕਰਦਾ ਗਾ। ਉਹਨੇ ਮੈਨੂੰ ਐਪਰੀਸ਼ੀਏਟ ਕੀਤਾ, ਕਹਿੰਦਾ ਹਾਂ ਯਾਰ ਬਹੁਤ ਵਧੀਆ ਗੱਲ ਹੈ, ਵੈਲ ਹੈ, ਕਹਿੰਦਾ ਗੁੱਡ ਹੈ। ਤੇ ਅਸੀਂ ਇਕੱਠਿਆਂ ਨੇ ਚਾਹ ਪੀਤੀ, ਹੋਰ ਗੱਲਾਂ ਬਾਤਾਂ ਕਰਦੇ ਆਏ ਰਸਤੇ 'ਚ। ਮੈਨੂੰ ਇਹ ਸੀਗਾ, ਅਮਿਤਾਭ ਬੱਚਨ ਸੋਚ ਰਿਹਾ ਸੀ ਕਿ ਇਹ ਪਹਿਚਾਣੇਗਾ ਮੈਨੂੰ ਬੰਦਾ। ਮੈਂ ਉਹਨੂੰ ਪੁੱਛਿਆ, ਅਮਿਤਾਭ ਬੱਚਨ ਦੱਸਦਾ ਹੈ ਵੀ ਤੁਸੀਂ ਫਿਲਮਾਂ ਦੇਖਦੇ ਹੋ? ਉਹ ਕਹਿੰਦਾ ਨਹੀਂ, ਮੈਂ ਫਿਲਮਾਂ ਬਹੁਤ ਘੱਟ ਦੇਖਦਾ ਹਾਂ, ਅੱਜ ਤੋਂ ਕਾਫੀ ਸਾਲ ਪਹਿਲਾਂ ਮੈਂ ਕੋਈ ਫਿਲਮ ਦੇਖੀ ਸੀਗੀ। ਐਵੇਂ ਗੱਲਾਂ ਚੱਲੀ ਗਈਆਂ, ਇਕੱਠੇ ਚਾਹ ਕੌਫੀ ਸਾਰਾ ਹੋਇਆ। ਲਾਸਟ ਤੇ ਜਿੱਥੇ ਉਹਨਾਂ ਨੇ ਪਹੁੰਚਣਾ ਸੀ ਆਪਦੇ ਡੈਸਟੀਨੇਸ਼ਨ ਤੇ, ਏਅਰਪੋਰਟ ਤੇ, ਉੱਥੇ ਪਹੁੰਚ ਗਏ ਉਹ ਆਪਦੀ ਮੰਜ਼ਿਲ ਤੇ। ਪਹੁੰਚ ਕੇ ਅਮਿਤਾਭ ਬੱਚਨ ਕਹਿੰਦਾ ਮੈਂ ਹੱਥ ਮਿਲਾਇਆ, ਮੈਂ ਉਹਨੂੰ ਕਿਹਾ ਵੀ ਹਾਂਜੀ, ਤੁਹਾਡੇ ਨਾਲ ਮਿਲ ਕੇ ਖੁਸ਼ੀ ਹੋਈ, ਮੇਰਾ ਨਾਂ ਅਮਿਤਾਭ ਬੱਚਨ ਹੈ। ਉਸ ਤੋਂ ਪਹਿਲਾਂ ਉਹਨੇ ਨਾਂ ਨਹੀਂ ਦੱਸਿਆ ਸੀਗਾ। ਤੇ ਉਸ ਬੰਦੇ ਨੇ ਰਿਪਲਾਈ ਕੀਤਾ, ਕਹਿੰਦਾ ਹਾਂਜੀ ਮੈਨੂੰ ਵੀ ਖੁਸ਼ੀ ਹੋਈ ਤੇ ਮੇਰਾ ਨਾਂ JRD Tata ਗਾ ਤੇ ਮੈਂ ਟਾਟਾ ਗਰੁੱਪ ਦਾ ਚੇਅਰਮੈਨ ਆਂਗਾ। ਤੇ ਹੱਥ ਮਿਲਾ ਕੇ ਉਹ ਚਲਾ ਗਿਆ। ਕਹਿੰਦਾ ਮਤਲਬ ਸਾਰਾ ਕਹਿ ਕੇ ਵੀ ਹਾਂ ਮੈਨੂੰ ਵਧੀਆ ਲੱਗਿਆ ਮਿਲ ਕੇ। ਅਮਿਤਾਭ ਬੱਚਨ ਕਹਿੰਦਾ ਮੈਂ ਸੋਚਿਆ ਯਾਰ, ਕਹਿੰਦਾ ਵੀ ਹਰ ਇੱਕ ਵੱਡੇ ਆਦਮੀ ਤੋਂ ਕੋਈ ਨਾ ਕੋਈ ਹੋਰ ਵੱਡਾ ਆਦਮੀ ਹੁੰਦਾ ਗਾ, ਤੇ ਕਹਿੰਦਾ ਸਾਨੂੰ ਹਮੇਸ਼ਾ ਨਿਮਰਤਾ 'ਚ ਰਹਿਣਾ ਚਾਹੀਦਾ ਆ, ਕਦੇ ਵੀ ਪੰਜਾਬੀ 'ਚ ਕਹੀਏ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਨੂੰ ਬਹੁਤ ਦੁਨੀਆ ਜਾਣਦੀ ਹੈ। ਫਾਰ ਐਗਜ਼ਾਮਪਲ ਮੈਂ ਜਿਵੇਂ ਕਿ ਅੱਜ ਕੱਲ੍ਹ ਅਸੀਂ ਜਿਵੇਂ ਮੈਂ ਹੀ ਹਾਂ, ਮੈਂ ਯੂਟਿਊਬਰ ਹਾਂ ਜਾਂ ਕੋਈ ਹੋਰ ਵੀ ਵੱਡਾ ਯੂਟਿਊਬਰ ਹੈ, ਜਾਂ ਕਿਸੇ ਨੂੰ ਤਕੜੀ ਨੌਕਰੀ ਮਿਲ ਗਈ, ਜਾਂ ਕਿਸੇ ਨੂੰ 10 ਬੰਦੇ ਵੱਧ ਜਾਣਦੇ ਆ, ਜਾਂ ਕੋਈ ਵੱਡਾ ਨੇਤਾ ਬਣ ਗਿਆ, ਵੱਡਾ ਲੀਡਰ ਬਣ ਗਿਆ, MLA MP ਬਣ ਗਿਆ, ਹੈ ਨਾ, ਤੇ ਉਹਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਮੈਂ ਦੁਨੀਆ ਤੋਂ ਬਹੁਤ ਉੱਪਰ ਹੋ ਗਿਆ ਜਾਂ ਦੁਨੀਆ ਤੋਂ ਬਹੁਤ ਵੱਡਾ ਆ। ਹਰ ਇੱਕ ਵੱਡੇ ਆਦਮੀ ਤੋਂ ਕੋਈ ਨਾ ਕੋਈ ਹੋਰ ਵੱਡਾ ਆਦਮੀ ਹੁੰਦਾ ਗਾ।
ਤੇ ਮੇਰੀ ਕਹਾਣੀ ਸੁਣਾਉਣ ਦਾ ਵੀ ਇਹੀ, ਤੁਹਾਨੂੰ ਇਹ ਛੋਟੀ ਕਹਾਣੀ ਸੁਣਾ ਕੇ ਇਹੀ ਦੱਸਣ ਦਾ ਮੇਰੇ ਮਕਸਦ ਸੀ ਕਿ ਹਮੇਸ਼ਾ ਸਾਨੂੰ ਆਪਣੀ ਨਿਮਰਤਾ 'ਚ, ਔਕਾਤ 'ਚ ਜਾਂ ਕਹਿ ਲਓ ਪਰਮਾਤਮਾ ਨੂੰ ਸਭ ਤੋਂ ਵੱਡਾ ਉੱਪਰ ਸਮਝਣਾ ਚਾਹੀਦਾ ਹੈ, ਸਭ ਤੋਂ ਵੱਡਾ ਉਹੀ ਹੈ ਤੇ ਕਿਸੇ ਵੀ ਬਹਿਕਾਵੇ 'ਚ, ਹੰਕਾਰ ਦੇ ਵਿੱਚ ਨਹੀਂ ਆਉਣਾ ਚਾਹੀਦਾ। ਧੰਨਵਾਦ।